ਜਾ ਰਹੀ ਹੈ ਔਰੰਗਜ਼ੇਬ ਨੂੰ, ਪਰ ਕਮਾਲ ਦੀ ਗੱਲ ਹੈ, ਸਿਫਤ ਕੀਤੀ ਜਾ ਰਹੀ ਅਕਾਲ ਪੁਰਖ ਦੀ, ਖੁਦਾ ਦੀ। ਅੱਜ ਤੱਕ ਬਾਦਸ਼ਾਹ ਨੂੰ ਜਿਹੜੀ ਚਿੱਠੀ ਲਿਖੀ ਜਾਂਦੀ, ਉਹਦੇ ਵਿੱਚ ਲੋਕ ਪਹਿਲਾਂ ਬਾਦਸ਼ਾਹ ਦੀ ਉਸਤਤ ਕਰਦੇ ਨੇ, ਜਹਾਂ ਪਨਾਹ ਵਰਗੇ ਸ਼ਬਦ ਵਰਤਦੇ ਨੇ, ਰਾਜ਼ਕ ਵਰਗੇ ਸ਼ਬਦ ਵਰਤਦੇ ਨੇ ਕਿ ਤੂੰ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ, ਸਾਰਿਆਂ ਦਾ ਰਾਖਾ, ਸਾਰਿਆਂ ਦਾ ਤਾਜ। ਪਰ ਸਤਿਗੁਰੂ ਜੀ ਖੁਦਾ ਦੀ ਸਿਫਤ ਕਰਦੇ ਪਏ ਨੇ। ਚਿੱਠੀ ਲਿਖੀ ਜਾ ਰਹੀ ਔਰੰਗਜ਼ੇਬ ਨੂੰ, ਪਰ ਸਿਫਤ ਲਿਖੀ ਜਾ ਰਹੀ ਅਕਾਲ ਪੁਰਖ ਖੁਦਾ ਦੀ। ਕੀ ਫਰਮਾਇਆ ਪਹਿਲੇ ਸ਼ੇਅਰ ਵਿੱਚ? ਕਮਾਲੇ ਕਰਾਮਾਤ ਕਾਇਮ ਕਰੀਮ, ਰਜਾ ਬਖਸ਼ੋ ਰਾਜ਼ਕ ਰਿਹਾ ਕੁਨ ਰਹੀਮ। ਇਹ ਰਹਿਮਤਾਂ ਕਰਨ ਵਾਲੇ, ਰਜ਼ਾ ਵਿੱਚ ਸਾਰਿਆਂ ਨੂੰ ਰੋਜ਼ੀ ਦੇਣ ਵਾਲੇ, ਸਾਰਿਆਂ ਦੇ ਗੁਨਾਹ ਬਖਸ਼ ਕੇ ਮੁਕਤ ਕਰਨ ਵਾਲੇ।